ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਹੋਰ ਸੋਹਣੇ ਸੋਹਣੇ suit ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਪਹਿਲਾ suit ਹੈ ਜੀ, ਇਹ ਨੈਚੁਰਲ ਕਰੇਪ ਦੇ ਵਿੱਚ ਰੈਡੀ ਹੋਇਆ। ਇਹਦੇ ਘੇਰੇ ਦੇ ਉੱਪਰ ਇਸ ਤਰੀਕੇ ਨਾਲ ਮਸ਼ੀਨ ਵਰਕ ਕੀਤਾ ਗਿਆ ਜੀ। ਬਹੁਤ ਹੀ ਪਿਆਰਾ ਵਰਕ ਕੀਤਾ ਗਿਆ ਜੀ। ਸੋਬਰ ਜਿਹਾ ਕਲਰ ਹੈ ਤੇ ਸੋਬਰ ਜਿਹੀ ਵਰਕ ਦੇ ਵਿੱਚ ਆਪਾਂ ਨੇ ਕਲਰ ਲਗਾਏ ਨੇ ਜੀ ਇਹਦੇ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਗਿਆ ਜੀ ਘੇਰੇ ਦੇ ਉੱਪਰ। ਮਲਟੀ ਕਲਰ ਦਾ ਵਰਕ ਹੈ ਤੇ ਇਸ ਤਰੀਕੇ ਨਾਲ ਇਹਦੀ ਬਾਜੂ ਦੇ ਉੱਪਰ ਵਰਕ ਕੀਤਾ ਗਿਆ ਜੀ। ਇੱਕ ਫਲਾਵਰ ਬਾਜੂ ਤੇ ਇਸ ਤਰ੍ਹਾਂ ਬਣਾਇਆ ਗਿਆ ਤੇ ਇੱਕ ਇਸ ਬਾਜੂ ਦੇ ਉੱਪਰ ਬਣਾਇਆ ਗਿਆ ਜੀ। ਨੈਚੁਰਲ ਕਰੇਪ ਦਾ ਸਟੱਫ ਹੈ ਜੀ, ਤੁਸੀਂ ਕਿਸੇ ਵੀ ਕਲਰ ਉੱਪਰ ਇਸ ਨੂੰ ਰੈਡੀ ਕਰਵਾ ਸਕਦੇ ਹੋ ਜੀ। ਵੈਸੇ ਇਹ ਮਾਊਸ ਜਿਹਾ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੈਡੀ ਕੀਤਾ ਜੀ। ਸੇਮ ਹੀ ਕਲਰ ਦਾ ਚਨੂਨ ਦਾ ਦੁਪੱਟਾ ਹੈ ਤੇ ਫੋਰ ਸਾਈਡ ਇਸ ਤਰੀਕੇ ਨਾਲ ਲੈਸ ਲਗਾਈ ਗਈ ਹੈ ਜੀ। ਤੇ ਇਹ ਅਗਲਾ suit ਹੈ ਜੀ, ਸਕਾਈ ਕਲਰ ਦੇ ਵਿੱਚ suit ਰੈਡੀ ਹੋਇਆ ਜੀ। ਇਹ ਕਰੇਪ ਸਿਲਕ ਦੇ ਉੱਪਰ ਰੈਡੀ ਹੋਇਆ ਜੀ suit. ਇਹਦੇ ਘੇਰੇ ਦੇ ਉੱਪਰ ਵਰਕ ਕੀਤਾ ਗਿਆ ਜੀ, ਤਿੱਲੇ ਨਾਲ ਤੇ ਥ੍ਰੈਡ ਨਾਲ ਵਰਕ ਕੀਤਾ ਗਿਆ ਜੀ ਘੇਰੇ ਦੇ ਉੱਪਰ। ਇਸ ਤਰੀਕੇ ਨਾਲ ਘੇਰੇ ਦੇ ਉੱਪਰ ਵਰਕ ਕੀਤਾ ਗਿਆ ਜੀ। ਤੇ ਇਹ ਵਰਕ ਇਹਦੇ ਸਲਵਾਰ ਦੇ ਪੌਂਚਾਂ ਦੇ ਉੱਪਰ ਆਏਗਾ ਜੀ। ਇੱਕ ਸਲਵਾਰ ਦਾ ਪੌਂਚਾ ਉੱਪਰ ਜਾ ਕੇ ਬਣਾਇਆ ਗਿਆ ਜੀ। ਇਸ ਤਰੀਕੇ ਨਾਲ ਇਹ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਆਏਗਾ ਜੀ ਇਹਦੇ। ਤੇ ਇਸ ਤਰਫ ਇਹਦੀ ਬਾਜੂ ਦੇ ਉੱਪਰ ਵਰਕ ਕੀਤਾ ਗਿਆ ਜੀ। ਇਹ ਬਾਜੂ ਦੇ ਉੱਪਰ ਵਰਕ ਕੀਤਾ ਗਿਆ ਜੀ। ਇਹਦੇ ਬਾਜੂ ਦੇ ਵਿੱਚ ਪਿੰਟੈਕ ਪਾ ਕੇ ਇਸ ਤਰੀਕੇ ਨਾਲ ਡਿਜ਼ਾਈਨਿੰਗ ਬਣੇਗੀ ਜੀ। ਸਟਿਚਿੰਗ ਤੋਂ ਬਾਅਦ ਇਹ ਅਨਸਟਿਚ suit ਜਾਣੇ ਨੇ ਜੀ। ਤੁਸੀਂ ਚਾਹੋ ਤਾਂ ਸਟਿਚ ਵੀ ਕਰਵਾ ਸਕਦੇ ਹੋ ਤੇ ਅਨਸਟਿਚ ਵੀ ਲੈ ਸਕਦੇ ਹੋ ਜੀ suit. ਤੇ ਇਹਦੇ ਨਾਲ ਆਪਾਂ ਨੇ ਪਿਓਰ ਮਸਲੀਨ ਦਾ ਦੁਪੱਟਾ ਰੈਡੀ ਕੀਤਾ ਜੀ। ਲਾਈਨਾਂ ਵਾਲਾ ਮਸਲੀਨ ਦਾ ਦੁਪੱਟਾ ਰੈਡੀ ਹੋਇਆ ਜੀ। ਤੇ ਫੋਰ ਸਾਈਡ ਇਸ ਤਰੀਕੇ ਨਾਲ ਗੋਲਡਨ ਕਲਰ ਦੀ ਲੈਸ ਲਗਾਈ ਹੈ ਜੀ ਆਪਾਂ। ਤੁਸੀਂ ਕਿਸੇ ਵੀ ਕਲਰ ਵਿੱਚ ਇਹਨਾਂ ਸੂਟਾਂ ਨੂੰ ਰੈਡੀ ਕਰਵਾ ਸਕਦੇ ਹੋ। ਚਾਹੋ ਤਾਂ ਸਟਿਚ ਜਾਂ ਅਨਸਟਿਚ suit, ਦੋਨੋਂ ਤਰ੍ਹਾਂ ਦੇ suit ਲੈ ਸਕਦੇ ਹੋ ਜੀ। ਤੇ ਅਗਲਾ suit ਇਹ ਰਿਪੀਟ ਦੇ ਵਿੱਚ ਪਹਿਲਾਂ ਵੀ ਆਪਾਂ ਬਣਾ ਚੁੱਕੇ ਹਾਂ ਜੀ ਇਹਦੇ ਨਾਲ ਦੇ suit. ਇਹ suit ਰੈਡੀ ਹੋਇਆ ਜੀ। ਇਹਦੇ ਨਾਲ ਆਪਾਂ ਨੇ ਖਾਦੀ ਦੀ ਬਾਟਮ ਲਗਾਈ ਹੈ।
ਤੇ ਸ਼ਿਮਰ ਟਿਸ਼ੂ ਦੀ ਸ਼ਰਟ ਹੈ ਜੀ, ਇਹਦੇ ਉੱਪਰ ਆਰੀ ਵਰਕ ਕੀਤਾ ਗਿਆ ਹੈ ਜੀ, ਫਰੰਟ ਘੇਰੇ ਤੇ ਬੈਕ ਘੇਰੇ ਦੇ ਉੱਪਰ। ਇਹ ਪਹਿਲਾਂ ਵੀ ਸੂਟ ਆਪਾਂ ਨੇ ਰੈਡੀ ਕੀਤਾ ਹੈ, ਤੁਸੀਂ ਚਾਹੋ ਤਾਂ ਵੀਡੀਓ ਦੇਖ ਸਕਦੇ ਹੋ ਜੀ। ਤੇ ਇਹ ਸ਼ਿਮਰ ਟਿਸ਼ੂ ਦਾ ਦੁਪੱਟਾ ਰੈਡੀ ਹੋਇਆ ਜੀ ਇਹਦੇ ਨਾਲ। ਇਹ ਸੂਟ ਸਟਿਚ ਹੋਇਆ ਜੀ, ਤੁਸੀਂ ਸਟਿਚ ਜਾਂ ਅਨਸਟਿਚ ਸੂਟ ਦੋਨੋਂ ਤਰ੍ਹਾਂ ਦੇ ਸੂਟ ਲੈ ਸਕਦੇ ਹੋ ਜੀ। ਕੋਈ ਵੀ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਸੈਂਡ ਕਰ ਸਕਦੇ ਹੋ ਜੀ। ਸਾਡਾ WhatsApp number 62847-50206। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, thank you.